ਹਾਂਜੀ ਪਿਆਰਿਓ, ਅੱਜ 2 ਘੰਟੇ ਬੀਤ ਚੁੱਕੇ ਹਨ। ਗੁਰੂ ਨਾਨਕ ਸਿੱਖ ਸਭਾ ਇੰਕ ਵੱਲੋਂ ਚੱਲ ਰਹੀ ਚਟਸਾਲ ਵਿੱਚ ਬਹੁਤ ਵਿਚਾਰਾਂ ਹੋਈਆਂ ਹਨ। ਅਸੀਂ ਹੁਕਮਨਾਮਿਆਂ ਦੀ ਲੜੀਵਾਰ ਵਿਚਾਰ ਕਰ ਰਹੇ ਸੀ ਤੇ ਤਿਆਰੀ ਵੀ ਸੀ, ਤੇ ਮੈਂ ਬੇਨਤੀ ਕੀਤੀ ਕਿ ਆਪਾਂ ਇੱਕ ਵਿਚਾਰ ਹੁਕਮਨਾਮੇ ਦੀ ਜ਼ਰੂਰ ਕਰੀਏ। ਤਾਂ ਹੁਣ ਜੋ ਤੁਸੀਂ ਦੇਖ ਰਹੇ ਹੋ, ਮੈਂ ਮਿਤੀ ਵੀ ਬੋਲ ਦਿੰਦਾ ਹਾਂ, ਅੱਜ 2024 ਬਰਖ ਦਾ ਅੰਤਲਾ ਮਹੀਨਾ ਦਸੰਬਰ ਹੈ ਤੇ ਉਸ ਦਾ ਅੱਜ 29ਵਾਂ ਦਿਨ ਹੈ ਤੇ ਇਸ ਸਾਲ ਵਿੱਚ, ਬਰਖ ਵਿੱਚ 2-3 ਦਿਨ ਬਾਕੀ ਹਨ। ਤੇ ਇਹ ਜੋ ਆਪ ਜੀ ਹੁਕਮਨਾਮਾ ਦੇਖ ਰਹੇ ਹੋ, ਇਹ ਅਸੀਂ ਉਸ ਪੁਸਤਕ ਦੇ ਵਿੱਚੋਂ ਫੋਟੋ ਖਿੱਚੀ ਹੈ ਜੋ ਡਾਕਟਰ ਅਨੁਰਾਗ ਸਿੰਘ ਜੀ ਨੇ ਹੁਣੇ-ਹੁਣੇ ਇਸੇ ਬਰਖ 2024 ਦੇ ਸਤੰਬਰ ਵਿੱਚ ਉਹਨਾਂ ਨੇ ਪੁਸਤਕ ਲਿਖੀ ਹੈ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਹੁਕਮਨਾਮੇ। ਤੇ ਉਹਨਾਂ ਨੇ ਜਿਤਨੇ ਹੁਕਮਨਾਮੇ 28-29 ਛਾਪੇ ਹਨ, ਉਹਨਾਂ ਨੂੰ ਅੰਕ ਦਿੱਤਾ ਹੈ, ਇਹ ਤੀਸਰਾ ਹੈ ਜੀ। ਹੁਣ ਇਹ ਤੁਹਾਡੇ ਸਾਹਮਣੇ ਹੈ, ਇਹ ਜੋ ਤੁਸੀਂ ਦੇਖ ਰਹੇ ਹੋ। ਮੈਂ ਅੱਜ ਸੁਬਹ ਇਹ ਜੋ ਹੁਕਮਨਾਮਾ ਜਿੱਥੋਂ ਮੈਂ ਇਹ ਲਈ ਹੈ ਫੋਟੋ, ਉਹ ਵਿੱਚ ਦੁਬਾਰਾ ਜਾ ਕੇ ਸਵੇਰੇ 4, 4:30 ਵਜੇ ਨਾ ਮੈਂ ਇਹਨੂੰ ਪੜ੍ਹਿਆ ਵੀ ਹੈ ਤੇ ਦੇਖਿਆ ਵੀ ਹੈ ਵੀ ਉਹਨਾਂ ਨੇ ਕੋਈ ਹੋਰ ਵਿਸ਼ੇਸ਼ ਵਿਆਖਿਆ ਕੀਤੀ ਹੋਵੇ। ਤੇ ਮੈਂ ਹੁਣ ਆਪ ਜੀ ਨੂੰ ਦਿਖਾਉਂਦਾ ਜੀ, ਇਹ ਜੋ ਤੁਸੀਂ ਦੇਖ ਰਹੇ ਹੋ, ਬੜੇ ਪਿਆਰ ਸਹਿਤ ਦੇਖਣਾ। ਪਿਆਰ ਸਹਿਤ ਦਾ ਅਰਥ ਹੈ ਕਿ ਬੜੀ, ਜਿਹਨੂੰ ਆਪਾਂ ਕਹਿੰਦੇ ਆ ਕਿ ਧਿਆਨ ਨਾਲ ਦੇਖਣਾ। ਇਸ ਵਿੱਚ ਦਾਸ ਨੇ 1, 2, 3, 4 ਤੇ 5 ਸਤਰਾਂ ਲਿਖੀਆਂ ਹਨ। ਆਹ ਦੇਖਣਾ, ਸਤਰਾਂ 5 ਜਮਾ 1। ਇੱਕ ਨੂੰ ਮੈਂ ਵੱਖਰਾ ਲਿਖਿਆ, ਉਹ ਇਹ ਹੈ। ਉਹ ਇਸ ਕਰਕੇ ਵੱਖਰਾ ਨਹੀਂ ਲਿਖਿਆ ਕਿ ਇਹ ਇੱਥੇ ਲਿਖਿਆ ਹੋਇਆ ਤਾਂ ਵੱਖਰਾ ਹੈ, ਨਹੀਂ। ਉਹ ਇਸ ਕਰਕੇ ਲਿਖਿਆ ਹੋਇਆ ਹੈ ਕਿ ਇਹ ਜਿਹੜੀ ਲਿਖਤ ਹੈ, ਇੱਧਰ ਵਾਲੀ ਪੰਜ ਸਤਰਾਂ ਦੀ ਲਿਖਾਈ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਹੈ ਔਰ ਇੱਕ ਸਤਰ ਦੀ ਲਿਖਾਈ ਜਿਹੜੀ ਹੈ, ਇਹ ਲਿਖਾਰੀ ਦੀ ਹੈ। ਡਾਕਟਰ ਅਨੁਰਾਗ ਸਿੰਘ ਜੀ ਨੇ ਇਹਦਾ ਜਿਹੜਾ ਲਿਪੀ ਅੰਤਰ ਅੱਜ ਦੀ ਗੁਰਮੁਖੀ ਵਿੱਚ ਕੀਤਾ ਹੈ, ਤਾਂ ਉਹਨਾਂ ਨੇ ਇਹਨੂੰ ਵੱਖਰਾ ਨਹੀਂ ਕੀਤਾ, ਕਿਉਂਕਿ ਮੈਨੂੰ ਇਹ ਲੱਗਾ ਕਿ ਜਿਵੇਂ ਉਹਨਾਂ ਨੂੰ ਲੱਗਾ ਕਿ ਇਹ ਗੁਰੂ ਤੇਗ ਬਹਾਦਰ ਜੀ ਦਾ ਲਿਖਤ ਹੈ, ਪਰ ਵਾਸਤਵ ਦੇ ਵਿੱਚ ਇਹ ਲਿਖਾਰੀ ਦੀ ਲਿਖਤ ਹੈ।
ਹੁਣ ਲਿਖਾਰੀ ਨੇ ਇਤਨਾ ਕੁ ਕਿਉਂ ਲਿਖਿਆ? ਤੁਸੀਂ ਆਪ ਦੇਖ ਲਓ ਨਾ ਕਿ ਸਾਰੀ ਲਿਖਾਈ ਇਹ ਵੱਖਰੀ ਹੈ, ਇਹ ਸਾਰੀ ਵੱਖਰੀ ਲਿਖਾਈ ਹੈ। ਇੱਥੇ ਮੈਂ ਆਪ ਜੀ ਦੇ ਹੋਰ ਵਾਧਾ ਕਰ ਦਿੰਦਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਿਖਾਈ ਵੀ ਦੋ ਪ੍ਰਕਾਰ ਨਾਲ ਲਿਖੀ ਹੋਈ ਹੈ। ਦੋ ਪ੍ਰਕਾਰ ਨਾਲ ਲਿਖੀ ਦਾ ਅਰਥ ਕੁਝ ਇਸ ਤਰ੍ਹਾਂ ਹੈ। ਇੱਕ ਹੁਕਮਨਾਮਾ ਤਾਂ ਉਹ ਹੁੰਦਾ ਹੈ ਜਿਸ ਵਿੱਚ ਲਿਖਾਰੀ ਨਹੀਂ ਲਿਖਦਾ। ਕੱਲਾ ਹੁਕਮਨਾਮਾ ਗੁਰੂ ਜੀ ਦਾ ਆਪਣਾ ਲਿਖਿਆ ਹੁੰਦਾ ਹੈ, ਤੇ ਇੱਕ ਲਿਖਤ ਐਸੀ ਹੈ ਜੋ ਲਿਖਾਰੀ ਦੇ ਲਿਖਣ ਤੋਂ ਪਿੱਛੋਂ ਸਤਿਗੁਰੂ ਜੀ ਮੋਟੇ ਰੂਪ ਵਿੱਚ ਲਿਖਦੇ ਹਨ। ਜਦੋਂ ਲਿਖਾਰੀ ਤੋਂ ਬਾਅਦ ਲਿਖਦੇ ਹਨ ਤਾਂ ਉਸ ਵੇਲੇ ਗੁਰੂ ਜੀ ਦੀ ਲਿਖਾਈ ਮੋਟੇ ਰੂਪ ਵਿੱਚ ਇੱਕ ਸੰਖੇਪ ਜਿਹੀ ਹੁੰਦੀ ਹੈ। ਉਹਦਾ ਆਕਾਰ ਵੇਖਣਾ ਹੋਵੇ, ਇਹ ਲਿਖਾਈ ਗੁਰੂ ਤੇਗ ਬਹਾਦਰ ਜੀ ਦੀ ਲਿਖਾਰੀ ਦੇ ਨਾਲ ਹੈ ਤੇ ਇਹ ਲਿਖਾਈ ਗੁਰੂ ਤੇਗ ਬਹਾਦਰ ਜੀ ਦੀ ਆਪਣੀ ਹੈ। ਹੁਣ ਇੱਥੇ ਵੀ ਅੰਤਰ ਇਹ ਰਿਹਾ ਕਿ ਅਸਲ ਵਿੱਚ ਜੋ ਮੈਂ ਪਾਇਆ, ਮੇਰੀ ਜੋ ਪ੍ਰਾਪਤੀ ਹੁਣ ਤੱਕ ਦੀ ਜੋ ਖੋਜ ਦੇ ਅਨੁਸਾਰ, ਅਧਿਐਨ ਦੇ ਅਨੁਸਾਰ ਕਹਿ ਲਓ, ਉਹ 'ਚ ਇਹ ਹੈ ਕਿ ਇਹ ਹੁਕਮਨਾਮਾ ਹੀ ਪੂਰਾ ਨਹੀਂ ਹੈ। ਹੁਕਮਨਾਮਾ ਪੂਰਾ ਨਹੀਂ ਹੈ। ਇਹ ਹੁਕਮਨਾਮਾ ਅਸਲ ਵਿੱਚ ਲਿਖਾਰੀ ਨੇ ਇਸ ਪਾਸੇ ਪੂਰਾ ਹੁਕਮਨਾਮਾ ਉਹਨਾਂ ਨੇ ਸੰਦੇਸ਼ ਲਿਖਿਆ ਹੋਇਆ ਸੀ, ਫਿਰ ਇਹ ਗੁਰੂ ਜੀ ਨੂੰ ਦਿੱਤਾ ਤੇ ਗੁਰੂ ਜੀ ਨੇ ਜੋ ਸੰਦੇਸ਼ ਲਿਖਾਰੀ ਤੋਂ ਲਿਖਵਾਇਆ ਸੀ ਉਹਦਾ ਸੰਖੇਪ ਮਾਤਰ ਇਸ ਤਰ੍ਹਾਂ ਲਿਖ ਦਿੱਤਾ। ਇੱਕ ਹੋਰ ਗੱਲ, ਜੇ ਗੁਰੂ ਜੀ ਆਪ ਆਰੰਭ ਕਰਦੇ ਹਨ ਤਾਂ ਉਸ ਵੇਲੇ ਗੁਰੂ ਜੀ ਦੀ ਜਿਹੜੀ ਆਰੰਭਤਾ ਹੈ ਉਹ ਮੰਗਲਾਚਰਨ ਆਪ ਲਿਖਦੇ ਹਨ। ਉਸ ਵੇਲੇ ਇਹ ਇਉਂ ਰਹੇਗਾ ਘੱਟ ਤੋਂ ਘੱਟ ਜਿਸ ਤਰ੍ਹਾਂ ਇਹ ਹੈ। ਫਿਰ ਗੁਰੂ ਜੀ, ਔਰ ਗੁਰੂ ਜੀ ਇੱਕ ਗੁਰੂ ਸੱਤ ਨਹੀਂ ਇਕੱਲਾ ਲਿਖਦੇ, ਮੈਂ ਪਿਛਲੀ ਵਾਰ ਹੋ ਚੁੱਕਿਆ ਹੈ, ਇੱਕ ਓੰਕਾਰ ਨੂੰ ਇੱਥੇ ਪਾ ਦਿੰਦੇ ਹਨ, ਇੱਕ ਓੰਕਾਰ, ਫਿਰ ਗੁਰੂ ਸੱਤ ਲਿਖਦੇ ਹਨ। ਠੀਕ ਹੈ ਜੀ। ਤੇ ਇਹ ਹੁਕਮਨਾਮਾ ਜਿਹੜਾ ਹੈ, ਇਹ ਕੱਟਿਆ ਹੋਇਆ ਹੈ। ਅਧੂਰਾ ਸ਼ਬਦ ਕਹੋ ਜਾਂ ਵਿੱਚੋਂ ਕੱਟਿਆ ਹੋਇਆ ਸ਼ਬਦ ਕਹੋ, ਬੋਲਣ ਵਿੱਚ ਸ਼ਬਦਾਂ ਦੇ ਵਿੱਚ ਹੀ ਥੋੜਾ ਬਹੁਤਾ ਬਦਲਾਵ ਹੋ ਸਕਦਾ ਹੈ। ਤਾਂ ਦਾਸ ਨੇ ਖੱਬੇ ਪਾਸੇ, ਕਿਉਂਕਿ ਇਹਦੇ ਚ ਨਾ ਕੀ ਇੱਕ ਉਹ, ਮੈਂ ਇਹਨੂੰ ਕਹਾਂਗਾ ਕਿ ਮੈਂ ਇਸ ਗੱਲ ਨਾਲ ਸਹਿਮਤ ਹਾਂ 100% ਕਿ ਕਿਸੇ ਵੀ ਮੂਲ ਲਿਖਤ ਨੂੰ, ਰਾਤੀ ਮੈਂ ਇੱਕ ਫੋਟੋ ਪਾਈ ਸੀ, ਮੈਂ ਉਹ ਸ਼ਬਦ ਲੱਭਦਾ ਰਹਿੰਦਾ ਹਾਂ, ਤੇ ਮੈਂ ਫੋਟੋ ਪਾਈ ਸੀ, ਉਸ ਫੋਟੋ ਵਿੱਚ ਤੁਸੀਂ ਦੇਖੋਗੇ ਕਿ ਮੈਂ ਉਹ ਲਿਖਿਆ ਸੀ ਕਿ ਉਸ ਨੂੰ ਕਹਿੰਦੇ ਨੇ ਟੈਕਸਟ।
ਟੈਕਸਟ ਦਾ ਅਰਥ ਹੈ ਮੂਲ ਗ੍ਰੰਥ, ਮੂਲ ਪਾਠ। ਮੈਂ ਜੋ ਆਪ ਜੀ ਨੂੰ ਇੱਥੇ ਕਹਿ ਰਿਹਾ ਕਿ ਕਿਸੇ ਵੀ ਗ੍ਰੰਥ ਦਾ ਜਾਂ ਗੁਰੂ ਜੀ ਦੇ ਲਿਖੇ ਹੋਏ ਹੁਕਮਨਾਮੇ ਦਾ ਜਿਹੜਾ ਮੂਲ ਆਕਾਰ ਹੈ ਨਾ, ਆਸਾ ਪਾਸਾ ਪੱਤਰੇ ਦਾ, ਉਸ ਨੂੰ ਬਦਲਣਾ ਨਹੀਂ ਚਾਹੀਦਾ। ਕਿਉਂਕਿ ਇਸ ਪੁਸਤਕ ਵਿੱਚ ਕੀ ਕੀਤਾ ਹੈ, ਜਿਤਨੇ ਵੀ ਹੁਕਮਨਾਮੇ ਨੇ ਉਹਨਾਂ ਦਾ ਆਸਾ ਪਾਸਾ ਉਤਲਾ ਜਿਹੜਾ ਹੈ ਨਾ, ਉਹ ਕੰਪਿਊਟਰ ਦੇ ਨਾਲ ਬਦਲ ਦਿੱਤਾ। ਇਹ ਉੱਪਰਲਾ ਵੀ ਹਿੱਸਾ ਬਦਲਿਆ ਹੋਇਆ ਹੈ, ਥੱਲੇ ਵਾਲਾ ਵੀ ਬਦਲਿਆ ਹੋਇਆ ਹੈ, ਖੱਬਾ ਵੀ ਬਦਲਿਆ ਹੋਇਆ, ਸੱਜਾ ਪਾਸਾ ਵੀ ਬਦਲਿਆ ਹੋਇਆ। ਔਰ ਇਹ ਮੈਂ ਗੱਲ ਜਿਹੜੀ ਆਪ ਜੀ ਨਾਲ ਕਰ ਰਿਹਾ ਨਾ, ਫਿਰ ਮੈਂ ਪੁਸਤਕ ਵਿੱਚ ਸਾਰੇ ਹੁਕਮਨਾਮੇ ਦੇਖੇ ਕਿ ਸਾਰਿਆਂ ਨੂੰ ਇਸੇ ਤਰ੍ਹਾਂ ਹੀ ਬਣਾਇਆ। ਜਿਹੜੇ ਤ੍ਰੈ ਤੇ ਆਪ ਤੁਸੀਂ ਪੜ੍ਹ ਚੁੱਕੇ ਆ, ਤੁਸੀਂ ਦੇਖਿਓ ਜੀ। ਤੀਸਰਾ ਅੱਜ ਆਪਾਂ ਇਹ ਪੜ੍ਹ ਰਹੇ ਹਾਂ, ਚੌਥਾ ਜਿਹੜਾ ਪੜ੍ਹਨਾ ਹੈ ਉਹ ਵੀ ਇਸੇ ਤਰ੍ਹਾਂ ਹੈ। ਤੇ ਇੱਥੋਂ ਇਹ ਸਪਸ਼ਟ ਹੋ ਗਿਆ। ਫਿਰ ਮੈਂ ਚੰਗੀ ਤਰ੍ਹਾਂ ਜਿਹਨੂੰ ਕਹਿੰਦੇ ਨੇ ਪਰਖ ਕੀਤੀ, ਮੈਂ ਕੱਲੀ ਕੱਲੀ ਨੁੱਕਰ ਵੀ ਦੇਖੀ। ਇਹ ਗੱਲ ਪਿੱਛੇ ਹੋ ਚੁੱਕੀ ਹੈ। ਹੁਣ ਇਹਦਾ ਨੁਕਸਾਨ ਕੀ ਹੋਇਆ? ਨੁਕਸਾਨ ਇਹ ਹੋਇਆ ਕਿ ਸਧਾਰਨ ਵਿਦਿਆਰਥੀ ਨੂੰ ਜਾਂ ਪਾਠਕ ਨੂੰ ਨਹੀਂ ਪਤਾ ਲੱਗੇਗਾ ਕਿ ਇਹ ਹੁਕਮਨਾਮਾ ਕੱਟਿਆ ਹੋਇਆ ਹੈ। ਹੁਣ ਉਹਨਾਂ ਨੇ ਕੀ ਕੀਤਾ ਕਿ ਇਹ ਹੁਕਮਨਾਮਾ ਤੇ ਦੂਜੀ ਤਰ੍ਹਾਂ ਸੀ ਨਾ, ਮਤਲਬ ਇਹ ਹੈ ਖੱਬਾ ਸੱਜਾ ਪਾਸਾ ਜਿਹੜਾ ਆ ਹੈ ਨਾ, ਅਸਲ ਵਿੱਚ ਹੁਕਮਨਾਮੇ ਨੂੰ ਦੂਜੀ ਤਰ੍ਹਾਂ ਤੁਸੀਂ ਪੱਤਰੇ ਨੂੰ ਖੜਾ ਕਰੋਗੇ ਨਾ, ਤੇ ਫਿਰ ਇਹ ਇਸ ਤਰ੍ਹਾਂ ਦਿਸੇਗਾ। ਤਾਂ ਇਹ ਉਸ ਦੇ ਉਹ ਉੱਤਰ ਪੱਛਮ ਵਿੱਚ ਲਿਖਿਆ ਹੋਇਆ, ਉੱਤਰ ਦੱਖਣ ਥੱਲੇ ਉੱਤੇ ਨੂੰ ਨਹੀਂ ਲਿਖਿਆ ਹੋਇਆ। ਤਾਂ ਇਹ ਨੁਕਸਾਨ ਹੋਇਆ ਕਿ ਭੁਲੇਖਾ ਪੈ ਗਿਆ ਕਿ ਇਹ ਪੂਰਾ ਹੁਕਮਨਾਮਾ ਹੈ। ਫਿਰ ਮੈਂ ਇਸ ਗੱਲ ਨੂੰ ਖੱਬੇ ਪਾਸੇ ਲਿਖ ਦਿੱਤਾ ਹੋਇਆ, ਹੁਕਮਨਾਮੇ ਦੇ ਉੱਪਰਲੇ ਪਾਸੇ ਅਤੇ ਹੇਠਲੇ ਪਾਸੇ ਜੋ ਬਨਾਵਟ ਦਿਖ ਰਹੀ ਹੈ, ਬਨਾਵਟੀ ਹੈ, ਸ਼ਾਹੀ ਫੁਰਮਾਨ ਜੈਸੀ ਹੈ। ਵੱਡੀ ਭੁੱਲ ਇਹ ਹੈ ਕਿ ਜਿਵੇਂ ਦਿਖ ਰਹੀ ਹੈ, ਇਹ ਪੱਤਰੇ ਦੀ ਉਤਲੀ ਅਤੇ ਹੇਠਲੀ ਦਿਸ਼ਾ ਨਹੀਂ ਹੈ। ਇਹ ਉਤਲੀ ਹੇਠਲੀ ਦਿਸ਼ਾ ਨਹੀਂ ਹੈ। ਆ ਉੱਪਰਲਾ ਪਾਸਾ ਹੈ, ਆ ਹੇਠਲਾ ਪਾਸਾ ਹੈ ਪੱਤਰੇ ਦੇ ਅਨੁਸਾਰ। ਜੇ ਮੇਰੇ ਹੱਥ ਵਿੱਚ ਪੱਤਰਾ ਫੜਿਆ ਹੋਵੇ, ਇਹ ਉਤਲਾ ਹੈ, ਇਹ ਹੇਠਲਾ ਹੈ, ਪਰ ਇਹ ਜੋ ਦਿਸ ਰਿਹਾ ਹੈ ਇਹ ਅਸਲ 'ਚ ਇਸ ਤਰ੍ਹਾਂ ਹੈ। ਪਰ ਉਹਨਾਂ ਨੇ ਉਹਨੂੰ ਇਹ ਕੱਟੇ ਵਾਲੀ ਗੱਲ ਤੇ ਪਰਖੀ ਨਹੀਂ ਹੈ, ਤੇ ਇਸ ਪਾਸੇ ਨੂੰ ਉਹਨਾਂ ਨੇ ਉਹ ਲਾ ਕੇ ਤੇ ਉਹ ਜਿਹੜਾ ਹੈ ਕਰ ਲਿਆ। ਤਾਂ ਇੱਥੇ ਲਿਖਿਆ ਹੋਇਆ ਕਿ ਇਹ ਪੱਤਰੇ ਦੀ ਉਤਲੀ ਅਤੇ ਹੇਠਲੀ ਦਿਸ਼ਾ ਨਹੀਂ ਹੈ, ਇਹ ਖੱਬਾ ਅਤੇ ਸੱਜਾ ਪਾਸਾ ਹੈ, ਜਿਹਨੂੰ ਆਪਾਂ ਪੂਰਬੀ ਪੱਛਮੀ ਆਖਦੇ ਹਾਂ ਜੀ। ਉਸ ਤੋਂ ਅੱਗੇ ਇਸ ਸਥਾਨ ਜਿਹੜਾ ਲਿਖਣ ਸਥਾਨ ਹੈ ਉਹ ਚੱਕ ਨਾਨਕੀ ਹੈ।
ਪਰ ਮੇਰੇ ਕੋਲ ਚੱਕ ਨਾਨਕੀ ਸ਼ਬਦ ਦੀ ਮੈਂ ਪੂਰੀ ਵਧੀਆ ਇਤਿਹਾਸਕ ਸਰੋਤ ਤੋਂ ਵਿਆਖਿਆ ਲੈਂਦਾ, ਇੰਨਾ ਮੇਰੇ ਕੋਲ ਸਮਾਂ ਨਹੀਂ ਮਿਲਿਆ। ਤੇ ਚਟਸਾਲ ਦੇ ਕਿਸੇ ਸਾਥੀ ਨੂੰ ਕੱਲ੍ਹ ਦਾ ਕਿਹਾ ਸੀ, ਪਰ ਉਹਨਾਂ ਦਾ ਕੋਈ ਸੰਦੇਸ਼ ਨਹੀਂ ਆਇਆ ਤੇ ਮੈਂ ਇਸ ਗੱਲ ਨੂੰ ਇੱਥੇ ਇਸ ਨੂੰ ਛੱਡ ਦੇਵਾਂਗਾ। ਪਰ ਇਤਨਾ ਹੀ ਹੈ ਕਿ ਇਹ ਗੱਲ ਪਹਿਲਾਂ ਵੀ ਪੜ੍ਹੀ ਹੋਈ ਹੈ ਸਤਿਕਾਰਯੋਗ ਪ੍ਰਿੰਸੀਪਲ ਸਤਬੀਰ ਸਿੰਘ ਜੀ ਦੀ ਪੁਸਤਕ ਵਿੱਚੋਂ ਕਿ ਜੋ ਅੱਜ ਦਾ ਆਪਣਾ ਇੱਕ ਵੱਡਾ ਧਾਰਮਿਕ ਇਤਿਹਾਸਕ ਸਥਾਨ ਸ੍ਰੀ ਅਨੰਦਪੁਰ ਹੈ। ਅੱਜ ਅਸੀਂ ਸ੍ਰੀ ਅਨੰਦਪੁਰ ਸਾਹਿਬ ਕਹਿੰਦੇ ਹਾਂ, ਇਹਦਾ ਸਿੱਧਾ ਜੋ ਮੂਲ ਨਾਮ ਹੈ ਉਹ ਚੱਕ ਨਾਨਕੀ ਹੈ। ਔਰ ਨਾਨਕੀ ਜੀ, ਜੋ ਇੱਥੇ ਸ਼ਬਦ ਹੈ ਨਾਨਕੀ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮਾਤਾ ਜੀ ਦਾ ਨਾਮ ਮਾਤਾ ਨਾਨਕੀ ਜੀ ਹੈ। ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਗੁਰਿਆਈ ਤੇ ਬਿਰਾਜਮਾਨ ਹੁੰਦੇ ਨੇ 1664 ਈਸਵੀ ਨੂੰ, ਮਾਰਚ 1664, ਗੁਰੂ ਅੱਠਵੇਂ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਵਣ ਤੋਂ ਪਿੱਛੋਂ। ਤੇ ਅਗਲੇ ਹੀ ਬਰਖ ਉਹਨਾਂ ਨੇ ਇੱਕ ਨਵਾਂ ਕੇਂਦਰ ਸਥਾਪਿਤ ਕੀਤਾ ਗੁਰਮਤਿ ਦਾ, ਔਰ ਉਸ ਸਥਾਨ ਦਾ ਨਾਮ ਰੱਖਿਆ ਮਾਤਾ ਜੀ ਦੇ ਨਾਮ ਤੇ ਚੱਕ ਨਾਨਕੀ। ਅੱਜ ਇਤਨਾ ਕੁ, ਜਿਸ ਦਿਨ ਸਾਡੇ ਪਾਸ ਪੂਰਾ ਆ ਜਾਏਗਾ ਫਿਰ ਅਸੀਂ ਇਸ ਦੀ ਵਿਆਖਿਆ ਹੋਰ ਵੀ ਕਰ ਸਕਦੇ ਹਾਂ। ਤੇ ਇੱਥੇ ਦਾਸ ਨੇ ਫਿਰ ਇਹ ਜੋ ਸਤਰ ਹੈ ਇਹ ਗੁਰੂ ਜੀ ਦੀ ਲਿਖਤ ਨਹੀਂ ਹੈ, ਇਹ ਮੂਲ ਲਿਖਾਰੀ ਦੀ ਲਿਖਤ ਹੈ। ਤੇ ਦਾਸ ਨੇ ਲਿਖ ਦਿੱਤਾ ਲਿਖਾਰੀ ਦੀ ਲਿਖਤ ਕੇਵਲ ਇੱਕ ਮੰਗਲਾਚਰਨ। ਇੱਥੇ ਲਿਖਿਆ ਹੋਇਆ ਹੈ ਮੰਗਲਾਚਰਨ ਰਹਿਆ ਹੈ, ਬਾਕੀ ਦੀ ਲਿਖਤ ਕੱਟੀ ਗਈ ਹੈ। ਨਾਲ ਦੀ ਜਿਹੜੀ ਲਿਖਤ ਹੈ ਉਹ ਕੱਟੀ ਗਈ ਹੈ। ਤੇ ਹੁਣ ਅੱਗੇ ਇੱਥੇ ਲਿਖਿਆ ਹੋਇਆ ਕਿ ਪਟਣ ਦੀ ਸੰਗਤੀ ਲਈ ਗੁਰੂ ਤੇਗ ਬਹਾਦਰ ਸਾਹਿਬ ਦਾ ਹੁਕਮਨਾਮਾ। ਤੇ ਮੈਂ ਵੈਸੇ ਇਹ ਜਿਹੜਾ ਸਾਹਿਬ ਹੈ ਉਹ ਮੈਂ ਕਿਸੇ ਵੀ ਗੁਰੂ ਜੀ ਦੇ ਨਾਮ ਨਾਲ ਨਹੀਂ ਲਿਖਿਆ। ਪ੍ਰਾਚੀਨ ਹੱਥ ਪਾਸ PDF ਰੂਪ ਵਿੱਚ ਪ੍ਰਾਚੀਨ ਹਨ, ਪੋਥੀਆਂ ਹਨ, 100 ਤੋਂ ਜ਼ਿਆਦਾ ਹੋਣਗੀਆਂ ਜੋ ਮੈਂ ਦਰਸ਼ਨ ਹਾਸਲ ਕੀਤੇ ਹਨ। ਕਦੀ ਕਿਸੇ ਲਿਖਤ ਵਿੱਚ ਗੁਰੂ ਦੇ ਨਾਮ ਨਾਲ ਸਾਹਿਬ ਸ਼ਬਦ ਕਿਸੇ ਲਿਖਾਰੀ ਲਿਖਤ ਨੇ ਨਹੀਂ ਵਰਤਿਆ। ਉਹਦਾ ਅਰਥ ਇਹ ਹੁੰਦਾ ਹੈ ਕਿ ਉਸ ਕਾਲ ਵਿੱਚ ਗੁਰੂ ਜੀ ਦੇ ਨਾਮ ਨਾਲ ਸਾਹਿਬ ਨਹੀਂ ਸੀ ਲਾਇਆ ਜਾਂਦਾ। ਇਸ ਉੱਤੇ ਇੱਕ ਵੀਡੀਓ ਆਪਾਂ ਬਣਾਈ ਹੋਈ ਹੈ, ਫਿਰ ਵੀ ਕਦੀ ਬਣਾ ਲਵਾਂਗੇ ਜੀ। ਤਾਂ ਇਹ ਪਟਨ ਸ਼ਬਦ ਵੀ ਮੈਂ ਅੱਗੇ ਜਾ ਕੇ ਦੇਖਿਆ, ਚਲੋ ਫਿਰ ਕਰਾਂਗਾ, ਹੋ ਸਕਦਾ ਕਿ ਇਹ ਹੋਰ ਹੋਵੇ। ਤਾਂ ਇਹ ਜੋ ਪੰਜ ਸਤਰਾਂ ਲਿਖੀਆਂ ਹਨ, ਇਹਨਾਂ ਸਤਰਾਂ ਦਾ ਆਪਾਂ ਇੱਥੋਂ ਹੀ ਪੜ੍ਹਾਂਗੇ, ਪਰ ਜਿਹੜੇ ਸਾਡੇ ਪਾਠਕ ਹਨ, ਹੋਰ ਸੱਜਣ ਵਿਦਿਆਰਥੀ ਹਨ, ਉਹ ਇੱਥੇ ਕੀ ਲਿਖਿਆ, ਅਗਰ ਉਸ ਨੂੰ ਥੋੜ੍ਹੀ ਕਠਿਨਾਈ ਹੋਵੇ ਤਾਂ ਦਾਸ ਨੇ ਉਹ ਸਾਰਾ ਪਾਠ ਜਿਹੜਾ ਹੈ ਨਾ, ਇੱਕ ਸਤਰ ਆ ਹੈ, ਉਹ ਇੱਕ ਸਤਰ ਇੱਥੇ ਲਿਖੀ ਹੋਈ ਹੈ, ਦੂਜੀ ਸਤਰ ਦਾ ਪਾਠ ਅੱਜ ਦੀ ਗੁਰਮੁਖੀ 'ਚ ਇੱਥੇ ਲਿਖਿਆ ਹੋਇਆ ਹੈ, ਤੀਜੀ ਸਤਰ ਇੱਥੋਂ ਆਰੰਭ ਹੁੰਦੀ ਹੈ, ਇਹ ਚੌਥੀ ਸਤਰ ਦਾ ਪਾਠ ਇੱਥੇ ਤੱਕ ਹੈ, ਪੰਜਵੀਂ ਸਤਰ ਇੱਥੇ ਤੱਕ ਹੈ। ਤੇ ਹੁਣ ਆਪਾਂ ਇਹ ਮੂਲ ਪਾਠ ਜਿਹੜਾ ਹੈ ਇੱਥੋਂ ਆਰੰਭ ਕਰਦੇ ਹਾਂ। ਤਾਂ ਇਹ ਕਿਉਂਕਿ ਗੁਰੂ ਜੀ ਨੇ ਆਪਣੇ ਹੱਥੀਂ ਮੰਗਲਾਚਰਨ ਨਹੀਂ ਲਿਖਿਆ, ਕਿਉਂਕਿ ਹੁਕਮਨਾਮਾ ਜਿਸ ਲਿਖਾਰੀ ਨੇ ਆਰੰਭ ਕੀਤਾ ਸੀ ਉਸ ਨੇ ਲਿਖਿਆ ਹੋਇਆ ਹੈ ਏਕੂ ਓੰਕਾਰ ਸਤਿਗੁਰੂ, ਸਤਿਗੁਰੂ। ਇਹ ਅੱਗੇ ਜੋ ਲਿਖਿਆ ਸੀ ਉਹ ਨਹੀਂ ਹੈ। ਤਾਂ ਗੁਰੂ ਜੀ ਨੂੰ ਜਿਸ ਵੇਲੇ ਲਿਖਾਰੀ ਨੇ ਆਪਣੀ ਲਿਖਤ ਦਿੱਤੀ ਹੈ ਹੁਕਮਨਾਮੇ ਦੀ, ਤਾਂ ਗੁਰੂ ਜੀ ਸੰਖੇਪ ਚ ਲਿਖ ਰਹੇ ਨੇ, ਗੁਰੂ ਗੁਰੂ ਰੱਖੈਗਾ। ਭਾਈ ਬੱਠਾ ਸਰਬਾਤੀ ਸੰਗਤੀ ਦਰਸਨੀ ਆਵਣਾ। ਭਾਈ ਬੱਠਾ ਜੀ ਨੂੰ ਅਤੇ ਸਰਬੱਤ ਸੰਗਤ ਨੂੰ ਚੇਤੇ ਰੱਖਣਾ। ਮੈਂ ਪੰਜਾਬੀ ਵਿੱਚ ਗੱਲ ਕਰਾਂਗਾ ਤਾਂ ਬਣੇਗਾ ਸਰਬੱਤ ਸੰਗਤ ਅੱਜ ਦੀ ਪੰਜਾਬੀ ਵਿੱਚ, ਪਰ ਗੁਰੂ ਕਾਲ ਦੀ ਪੰਜਾਬੀ ਵਿੱਚ ਬੋਲਣਾ ਹੋਵੇਗਾ ਤੇ ਕਵਾਂਗੇ ਸਰਬਾਤੀ ਸੰਗਤੀ। ਦਰਸਨੀ, ਇਹ ਈ ਸੁਰ ਦਾ ਚਿੰਨ੍ਹ ਹੈ, ਤੁਸੀਂ ਦੇਖਣਾ ਇੱਥੇ ਵੀ ਲੱਗਾ ਹੋਇਆ ਹੈ, ਇੱਥੇ ਥੋੜ੍ਹਾ ਜਿਹਾ ਈ ਸੁਰ ਥੱਲੇ ਤੱਕ ਥੋੜ੍ਹਾ ਆ ਗਿਆ, ਇੱਥੇ ਹੋ ਸਕਦਾ ਆਇਆ ਹੋਵੇ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਮਿਟ ਚੁੱਕੀਆਂ ਨੇ, ਨਹੀਂ ਵੀ ਆਇਆ ਹੋਵੇਗਾ ਤੇ ਤਾਂ ਵੀ ਇਹ ਈ ਸੁਰ ਹੈ। ਦਰਸਨੀ, ਦਰਸ਼ਨਾਂ ਲਈ। ਅੱਛਾ, ਗੁਰਬਾਣੀ ਵਿੱਚ ਲਈ ਸ਼ਬਦ ਨਹੀਂ ਵਰਤਿਆ ਜਾਂਦਾ। ਗੁਰਬਾਣੀ 'ਚ ਲਈ ਦੀ ਥਾਂ ਤੇ ਕੀ ਹੈ? ਹਿੱਤ। ਦਰਸ਼ਨਾ ਹਿੱਤ ਆਵਣਾ। ਅੱਗੇ ਹੈ ਜੁ, ਜੁ ਆਵਗੂ। ਜੁ ਦਾ ਅਰਥ ਹੋ ਗਿਆ ਜੋ ਆਵਗੂ।
ਇਹ ਭੂਤਕਾਲਿਕ ਕਿਰਿਆ ਹੈ। ਜੋ ਆਵੇਗਾ, ਜੋ ਜੋ ਜੀਵ ਦਰਸ਼ਨਾਂ ਲਈ ਆਵੇਗਾ, ਸੋ ਉਹ ਨਿਹਾਲੂ ਹੋਗੂ, ਉਹ ਨਿਹਾਲ ਹੋਵੇਗਾ। ਨਿਹਾਲ ਦਾ ਅਰਥ ਅਸੀਂ ਪਿਛਲੀ ਵਾਰ ਕੀਤਾ ਸੀ। ਅਸੀਂ ਆਪਣਾ ਇੱਕ ਹੋਰ ਨਵਾਂ ਜੋ ਸ਼ਬਦ ਨਿਧਾਨ ਹੈ, ਉੱਥੇ ਹੁਣ ਸ਼ਬਦ ਇਕੱਤਰ ਕਰ ਰਹੇ ਹਾਂ ਤੇ ਅਜੇ ਜ਼ੁਬਾਨੀ ਯਾਦ ਹੈ। ਤਾਂ ਨਿਹਾਲ ਦਾ ਅਰਥ ਹੈ ਸੋ ਪ੍ਰਸੰਨ। ਉਹ ਸੋ ਪ੍ਰਸੰਨ ਹੋਵੇਗਾ। ਸੋ ਪ੍ਰਸੰਨ ਦਾ ਅਰਥ ਬਾਹਰਲੀ ਪ੍ਰਸੰਨਤਾ ਵਰਗਾ ਨਹੀਂ ਹੈ, ਉਹ ਆਤਮਿਕ ਤੌਰ ਤੇ ਪ੍ਰਸੰਨ ਹੋਵੇਗਾ। ਤੇ ਇਸ ਤੋਂ ਵੀ ਅੱਗੇ ਇੱਕ ਹੋਰ ਇਹਦਾ ਅਰਥ ਇਹ ਹੈ, ਜਿਹੜਾ ਭਾਵ ਅਰਥ, ਕਿ ਉਹ ਤ੍ਰਿਪਤ ਹੋ ਜਾਏਗਾ, ਦੁਨੀਆਦਾਰੀ ਵਾਸ਼ਨਾਵਾਂ ਵੱਲੋਂ ਸੰਤੁਸ਼ਟ ਹੋ ਜਾਏਗਾ, ਸੋ ਨਿਹਾਲ ਹੋਵੇਗਾ। ਔਰ ਚੇਤੇ ਰੱਖਣਾ, ਸੰਤੁਸ਼ਟ ਜਾਂ ਆਨੰਦ, ਜਾਂ ਜਿਹੜਾ ਆਨੰਦ ਗੁਰਬਾਣੀ ਵਿੱਚ ਗੁਰੂ ਮਿਲਣ ਤੋਂ ਬਾਅਦ ਵਿੱਚ ਜੋ ਪ੍ਰਾਪਤ ਹੁੰਦਾ ਹੈ, ਉਹ ਆਨੰਦ ਹੁੰਦਾ ਹੀ ਐਸਾ ਹੈ ਕਿ ਜਿੱਥੇ ਦੁਨੀਆਦਾਰੀ ਦੀਆਂ ਜੋ ਕਾਮਨਾਵਾਂ ਹਨ, ਆਸਾਵਾਂ ਤੇ ਤ੍ਰਿਸ਼ਨਾਵਾਂ, ਉਹ ਸੰਸਾਰਿਕ ਤ੍ਰਿਸ਼ਨਾਵਾਂ ਖਤਮ ਹੋ ਜਾਂਦੀਆਂ। ਤ੍ਰਿਸ਼ਨਾ ਸ਼ਬਦ, ਇਹਦਾ ਅਰਥ ਬੇਲੋੜੀਆਂ ਚੀਜ਼ਾਂ ਇਕੱਠੀਆਂ ਕਰਨੀਆਂ, ਫਿਰ ਕਦੇ ਵਿਆਖਿਆ ਕਰਾਂਗੇ। ਜੋ ਆਵਗੂ ਸੋ ਨਿਹਾਲੂ ਹੋਗੂ, ਉਹ ਨਿਹਾਲ ਹੋ ਜਾਏਗਾ। ਅੱਗੇ ਹੈ, ਭਾਈਬਠਾ ਸ੍ਰੀ ਗੁਰੂ ਜੀ ਕਾ ਪੁਤੁ ਹੇ। ਇਹ ਹੁਕਮਨਾਮੇ ਦੀਆਂ ਪੰਜ ਸਤਰਾਂ ਹਨ। ਉਸ ਕਾਲ ਦੀ ਜੋ ਪੰਜਾਬੀ ਬੋਲੀ ਹੈ, ਉਸ ਦੇ ਸਾਰੀਆਂ ਉਸ ਅਨੁਸਾਰ ਹਨ। ਔਰ ਗੁਰੂ ਜੀ ਨੇ ਕੋਈ ਲਗ ਮਾਤਰ ਕਈਆਂ ਥਾਵਾਂ ਤੇ ਛੱਡੀ ਵੀ ਹੁੰਦੀ ਹੈ, ਪਰ ਇੱਥੇ ਜੋ ਵਿਆਕਰਣਕ ਲਗ ਮਾਤਰ ਹੈ, ਉਹ ਨਹੀਂ ਛੱਡੀ ਹੋਈ। ਭਾਈਬਠਾ ਸ੍ਰੀ ਗੁਰੂ ਜੀ ਕਾ, ਸ੍ਰੀ ਗੁਰੂ ਜੀ ਕਾ ਪੁਤੁ ਹੇ, ਪੁੱਤਰ ਹੈ।
ਜੋ ਆਖੇ, ਸਰਬੱਤ ਸੰਗਤ ਨੂੰ ਆਖਿਆ ਹੈ ਕਿ ਹੇ ਸੰਗਤ ਜੀ, ਭਾਈ ਬੱਠਾ ਜੀ ਜੋ ਆਖੇ ਸੋ ਸੰਗਤੀ ਮੰਨਣਾ, ਕਿ ਸੋ ਸੰਗਤੀ ਮੰਨਣਾ, ਕਿ ਸੰਗਤੀ, ਹੇ ਸੰਗਤ ਜੀ, ਭਾਈ ਬੱਠਾ ਜੀ ਜੋ ਬਚਨ ਆਪ ਜੀ ਨੂੰ ਆਖੇ, ਉਹ ਆਪ ਜੀ ਨੇ ਮੰਨਣਾ ਹੈ। ਇਸ ਦਾ ਅਰਥ ਬਹੁਤ ਡੂੰਘਾ ਹੈ। ਪਿਛਲੀ ਵਾਰ ਜਿਹੜੀ ਕੱਲ੍ਹ ਆਪਾਂ ਭਾਸ਼ਾ ਵਿਗਿਆਨ ਵਿੱਚ ਕਰ ਰਹੇ ਸੀ ਨਾ, ਕਿ ਜਿਹੜੇ ਕਿਸੇ ਵੀ ਵਾਕ ਸ਼ਬਦ ਦਾ ਅਰਥ ਕਰਨਾ ਹੋਵੇ ਤੇ ਵਾਕ ਦੇਖਣਾ ਪੈਂਦਾ ਹੈ, ਪਰ ਜਦੋਂ ਵਾਕ ਦਾ ਅਰਥ ਵੀ ਕਰਨਾ ਹੈ ਤੇ ਫਿਰ ਇਹ ਦੇਖਣਾ ਹੈ ਕਿ ਇਹ ਵਾਕ ਕਿਸ ਪਦੇ ਵਿੱਚ ਆਇਆ ਹੈ। ਤੇ ਜਦੋਂ ਪਦਾ ਦੇਖਣਾ ਤੇ ਫਿਰ ਅਸੀਂ ਇਹ ਵੀ ਦੇਖਣਾ ਵੀ ਇਹ ਵਾਕ ਜਾਂ ਇਹ ਪਦਾ ਕਿਸ ਰਚਨਾ ਦਾ ਪਦਾ ਹੈ। ਤਾਂ ਫਿਰ ਕੀ ਕਹਿਣਾ ਚਾਹੁੰਦਾ ਹਾਂ ਕਿ ਇੱਕ ਸ਼ਬਦ ਦੇ ਅਰਥ ਦੇਖਣ ਵਾਸਤੇ ਪੂਰੀ ਉਹ ਰਚਨਾ ਦੇਖਣੀ ਹੁੰਦੀ ਹੈ, ਤਾਂ ਜਾ ਕੇ ਅਰਥ ਆਉਂਦਾ ਹੈ। ਔਰ ਹੁਣ ਇਸ ਤੋਂ ਵੱਡਾ ਇੱਕ ਹੋਰ ਉਹ ਜੋੜਨਾ ਹੈ ਕਿ ਬਹੁਤ ਵਾਰ ਐਸੇ ਸ਼ਬਦਾਂ ਦੇ ਅਰਥ ਵੀ ਆਉਣਗੇ ਕਿ ਆਪਾਂ ਨੂੰ ਉਸ ਕਾਲ ਦੀ ਪੂਰੀ ਰਾਜਨੀਤਿਕ, ਧਾਰਮਿਕ ਤੇ ਸਮਾਜਿਕ ਜੋ ਸਥਿਤੀ ਹੈ, ਉਸ ਨੂੰ ਵੀ ਸਮਝਣਾ ਪਵੇਗਾ। ਫਿਰ ਜਾ ਕੇ ਆਪਾਂ ਉਸ ਦੇ ਸ਼ਬਦ ਵਿੱਚੋਂ ਸਹੀ ਜਾਂ ਵੱਧ ਤੋਂ ਵੱਧ ਸਹੀ ਅਰਥ ਉਹਦੇ ਵਿੱਚੋਂ ਲੈ ਸਕਦੇ ਹਾਂ। ਜਿਹੜੇ ਇਉਂ ਨਹੀਂ ਕਰਨਗੇ, ਉਹ ਆਪ ਵੀ ਕੁਰਾਹੇ ਪੈਣਗੇ ਤੇ ਬਾਕੀਆਂ ਨੂੰ ਵੀ ਕੁਰਾਹੇ ਪਾਉਣਗੇ। ਤਾਂ ਇੱਥੇ ਮੈਂ ਆਪ ਜੀ ਨੂੰ ਦੱਸ ਦਿਆਂ ਕਿ ਸਿੱਖ ਧਰਮ ਦੇ ਅੰਦਰ ਜੋ ਸ਼ਬਦ ਹੈ ਏਕੂ ਓੰਕਾਰ, ਔਰ ਇੱਕ ਸ਼ਬਦ ਹੈ ਗੁਰ ਪ੍ਰਸਾਦਿ, ਸਤਿਗੁਰ ਪ੍ਰਸਾਦਿ। ਇਹਨਾਂ ਸ਼ਬਦਾਂ ਨੂੰ ਸਮਝਣ ਵਾਸਤੇ ਹਜ਼ਾਰਾਂ ਘੰਟੇ ਦਾ ਅਧਿਐਨ ਚਾਹੀਏ ਤੇ ਜਾਂ ਐਸਾ ਲਿਖਾਰੀ ਹੋਵੇ ਜਿਸ ਦੀ ਆਪ ਜੀ ਲਿਖਤ ਪੜ੍ਹੋ, ਜਿਹਨੇ ਪੂਰਾ ਜੀਵਨ ਲਾ ਕੇ ਉਹ ਚੀਜ਼ ਤਿਆਰ ਕੀਤੀ ਹੋਵੇ। ਤੇ ਜਿਹੜਾ ਹੁਣ ਪਾਠਕ ਭੈਣ ਭਰਾ ਸੁਣੇਗਾ, ਉਹ ਆਖੇਗਾ, ਇੰਨਾ ਵੇਲਾ ਕਿਹਦੇ ਕੋਲ ਹੈ? ਵੇਲਾ ਸਭ ਦੇ ਪਾਸ ਹੁੰਦਾ ਹੈ।
ਵੇਲਾ ਸਭ ਦੇ ਪਾਸ ਹੁੰਦਾ ਹੈ, 24 ਘੰਟੇ ਸਭ ਦੇ ਪਾਸ ਹੁੰਦੇ ਨੇ, ਇੱਕ ਸੈਕਿੰਡ ਵੀ ਘੱਟ ਵੱਧ ਨਹੀਂ ਹੁੰਦਾ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਪੈਸੇ ਪੱਖੋਂ ਗਰੀਬ ਆਪਾਂ ਕਹਿ ਸਕਦੇ ਹਾਂ। ਪਰ ਵਾਸਤਵ ਦੇ ਵਿੱਚ ਸਿਰਫ ਅੰਤਰ ਇਤਨਾ ਹੁੰਦਾ ਹੈ ਕਿ ਜਿਹੜੇ ਪ੍ਰੋਫੈਸਰ ਸਾਹਿਬ ਸਿੰਘ ਜੀ ਵਰਗੇ ਹੁੰਦੇ ਹਨ, ਉਹਨਾਂ ਨੇ ਦੁਨੀਆਦਾਰੀ ਦੇ ਜੰਜਾਲ ਤਿਆਗੇ ਹੁੰਦੇ ਹਨ ਤੇ ਸਾਰਾ ਵੇਲਾ ਅਧਿਐਨ ਨੂੰ ਲਾਉਂਦੇ ਹਨ। ਜਿਹੜੇ ਅਖੌਤੀ ਅੱਜ ਦੇ ਕੁਝ ਲੋਕ ਵੱਡੇ ਵੱਡੇ ਸਥਾਨਾਂ ਤੇ ਬੈਠੇ ਹੋਏ, ਉਹਨਾਂ ਨੇ ਕਈ ਪਾਸੇ ਆਪਣੇ ਆਪ ਨੂੰ ਖਿਲਾਰਿਆ ਹੋਇਆ ਹੈ, ਇਸ ਕਰਕੇ ਉਹ ਡੂੰਘੇ ਨਹੀਂ ਉਤਰ ਸਕਦੇ। ਤਾਂ ਮੈਂ ਆਪ ਜੀ ਨੂੰ ਇਹ ਦੱਸਦਾ ਹਾਂ ਕਿ ਇਹ ਅਰਥ ਕਰਨਾ ਜਿਹੜਾ ਹੈ, ਉਹਦੇ ਵਾਸਤੇ ਬਹੁਤ ਅਧਿਐਨ ਚਾਹੀਦਾ ਹੈ। ਤੇ ਠੀਕ ਹੈ ਜੀ, ਸੋ ਸੰਗਤੀ ਮੰਨਣਾ ਤਾਂ ਇਹਦਾ ਅਸਲ 'ਚ ਪਤਾ ਮੈਂ ਕੁਝ ਕਹਿਣਾ ਹੋਰ ਚਾਹੁੰਦਾ ਸੀ। ਇੱਥੇ ਵੀ ਇੱਕ ਡੂੰਘਾ ਜਿਹਾ ਅਰਥ ਇਹ ਹੈ ਕਿ ਇਹ ਜੋ ਇੱਕ ਸਿੱਖ ਸੰਗਤ ਵੱਲੋਂ ਜਾਂ ਦੋ ਜਾਂ ਤ੍ਰੈ ਸਿੱਖ ਆਗੂ ਹੁੰਦੇ ਸੀ ਨਾ, ਉਹ ਗੁਰੂ ਜੀ ਦੇ ਨਾਲ ਹਰ ਵੇਲੇ ਨੇੜੇ ਰਹਿੰਦੇ ਸੀ। ਹੁਣ ਜੋ ਸੰਗਤ ਨੇ ਕਰਨਾ ਹੈ, ਗੁਰੂ ਜੀ ਦੱਸਦੇ ਸੀ ਭਾਈ ਬੱਠਾ ਜੀ ਨੂੰ, ਤੇ ਭਾਈਬਠਾ ਜੀ ਜੋ ਆਖੇਗਾ ਉਹ ਮੰਨਣਾ, ਉਹਦਾ ਅਰਥ ਇਹ ਹੈ। ਐਸਾ ਨਹੀਂ ਹੈ ਕਿ ਭਾਈਬਠਾ ਜੀ ਕੋਲੋਂ ਕੁਝ ਕਹਿੰਦੇ ਸੀ। ਔਰ ਆਪ ਜੀ ਨੂੰ ਦੱਸਦਾ ਕਿ ਪ੍ਰਾਚੀਨ ਕਾਲ ਵਿੱਚ ਕੋਈ ਸਿੱਖ ਆਪਣੀ ਮਨਮਤ ਨਹੀਂ ਸੀ ਕਰਦਾ ਹੁੰਦਾ। ਇਹ ਨਵਾਂ ਦੌਰ ਹੈ ਜਿੱਥੇ ਬੈਠ ਕੇ ਮਨਮੱਤਾਂ ਚਲਾਈਆਂ ਜਾਂਦੀਆਂ ਨੇ ਨਾ, ਇਹ ਨਵਾਂ ਦੌਰ ਹੈ, ਇਹ ਪੈਸੇ ਵਾਲਾ, ਪ੍ਰਭੁਤਾ ਵਾਲਾ ਦੌਰ ਹੈ। ਤਾਂ ਇਸ ਦਾ ਅਰਥ ਆਪ ਜੀ ਨੇ ਇਉਂ ਸਮਝਣਾ ਕਿ ਭਾਈਬਠਾ ਜੀ ਉਹੀ ਸ਼ਬਦ ਮੁਖ ਤੋਂ ਬੋਲਦੇ ਸੀ ਸੰਗਤ ਨੂੰ ਜੋ ਗੁਰੂ ਜੀ ਵੱਲੋਂ ਹੁਕਮ ਹੋਇਆ ਹੁੰਦਾ ਸੀ। ਤਾਂ ਮੈਨੂੰ ਇਸ ਗੱਲ ਨੇ ਜਾਂ ਇਸ ਵਿਧੀ ਨੇ ਬਹੁਤ ਆਨੰਦ ਦਿੱਤਾ, ਬਹੁਤ ਸੁੱਖ ਦਿੱਤਾ। ਔਰ ਮੈਂ ਆਪ ਜੀ ਨੂੰ ਦੱਸਦਾ ਹਾਂ ਕਿ ਇਸ ਗੱਲ ਨੂੰ ਦਾਸ ਨੂੰ ਅਪਣਾਇਆ 2018 ਤੋਂ 24 ਆ ਗਿਆ, 6 ਬਰਖ ਹੋਏ ਨੇ। ਧਿਆਨ ਦੇਣਾ, ਪਹਿਲਾਂ ਮੈਂ ਵੀ ਮੱਥਾ ਗੁਰਬਾਣੀ ਨੂੰ ਟੇਕਦਾ ਸੀ, ਨਾਮ ਗੁਰਮਤਿ ਵਰਤਦਾ ਸੀ, ਸ਼ਬਦ ਗੁਰਮਤਿ ਵਰਤਦਾ ਸੀ, ਪਰ ਬੋਲਦਾ ਸੰਗਤ ਸਾਹਮਣੇ ਉਹ ਸੀ ਜੋ ਵੱਖ-ਵੱਖ ਮਰਿਆਦਾਵਾਂ ਕਹਿੰਦੀਆਂ ਸੀ। ਫਿਰ 2018 ਦੇ ਵਿੱਚ ਇਹ ਮਨ ਨੇ ਬਣਾ ਲਿਆ ਕਿ ਮੇਰੇ ਕੋਲ ਅਧਿਕਾਰ ਕੇਵਲ ਇਤਨਾ ਹੈ ਕਿ ਗੁਰਬਾਣੀ ਵਿੱਚੋਂ ਮੈਂ ਗੁਰੂ ਜੀ ਦੇ ਬਚਨ ਨੂੰ ਪਹਿਲਾਂ ਸਮਝਾਂ, ਉਹਨੂੰ ਆਪਣੇ ਜੀਵਨ ਵਿੱਚ ਕਮਾਵਾਂ ਤੇ ਫਿਰ ਬਾਕੀ ਪਰਿਵਾਰ ਸੰਗਤ ਨੂੰ ਦੱਸਾਂ। ਤਾਂ ਮੈਂ ਅੱਜ ਵੀ ਇਹ ਮੰਨਦਾ ਹਾਂ ਕਿ ਚਾਹੇ ਇੱਕ ਪ੍ਰਚਾਰਕ ਹੋਵੇ, ਭਾਵੇਂ ਤ੍ਰੈ ਹੋਣ, ਭਾਵੇਂ ਪੰਜ ਹੋਣ, ਭਾਵੇਂ ਕਿਸੇ ਕਾਰਨ 10, 11, 20, ਜਿਤਨੇ ਮਰਜ਼ੀ ਵੀ ਇਕੱਠੇ ਹੋ ਜਾਣ, ਤੇ ਅਧਿਕਾਰ ਸਾਰਿਆਂ ਕੋਲ ਕੇਵਲ ਇਤਨਾ ਹੈ ਕਿ ਜੋ ਗੁਰਬਾਣੀ ਵਿੱਚ ਆਖਿਆ ਜਾਂਦਾ ਹੈ, ਉਹ ਹੀ ਸੰਗਤ ਨੂੰ ਸੁਣਾਇਆ ਜਾਵੇ। ਜੋ ਗੁਰਬਾਣੀ ਵਿੱਚ ਗੁਰੂ ਨਾਨਕ ਜੀ ਨੇ ਆਖਿਆ ਹੈ, ਉਹ ਹੀ ਸੁਣਾਇਆ ਜਾਵੇ। ਜੋ ਗੁਰੂ ਅੰਗਦ ਦੇਵ ਜੀ ਨੇ, ਗੁਰੂ ਰਾਮਦਾਸ ਜੀ ਨੇ, ਗੁਰੂ ਅਮਰਦਾਸ ਜੀ ਨੇ, ਸ੍ਰੀ ਗੁਰੂ ਅਰਜਨ ਦੇਵ ਜੀ ਨੇ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ, ਭਗਤ ਕਬੀਰ ਜੀ ਨੇ, ਭਗਤ ਰਵਿਦਾਸ ਜੀ ਨੇ ਜੋ ਲਿਖਿਆ ਹੋਇਆ, ਉਹ ਬੋਲਣਾ ਚਾਹੀਦਾ ਹੈ। ਕੋਲੋਂ ਮਨ ਘੜਤ ਬਣਾ ਬਣਾ ਕੇ ਕਹਾਣੀਆਂ ਸੁਣਾਈ ਜਾਣੀਆਂ, ਕੋਲੋਂ ਹੀ ਚੀਜ਼ਾਂ ਜੋੜੀ ਜਾਣੀਆਂ, ਕੋਲੋਂ ਮਨ ਘੜਤ ਉਹ ਗਾਉਣ ਵਾਲੀਆਂ ਤੁਕਾਂ ਬਣਾਈ ਜਾਣੀਆਂ, ਜਾਂ ਕੋਲੋਂ ਹੀ ਬਣਾ ਕੇ ਫੈਸਲੇ ਕਰ ਦੇਣੇ। ਮੈਂ ਇਹਨਾਂ ਗੱਲਾਂ ਨੂੰ ਬਹੁਤ ਹੋਰ ਤਰ੍ਹਾਂ ਲੈਂਦਾ ਹਾਂ ਵੀ ਇਹ ਬਹੁਤ ਵੱਡੀ, ਇਹ ਲੋਕ ਮਨਮਤ ਕਰ ਰਹੇ ਹਨ ਔਰ ਇਹ ਖੁਦ ਗੁਨਾਹਗਾਰ ਹਨ, ਔਰ ਗੁਨਾਹਗਾਰ ਹਨ ਔਰ ਗੁਨਾਹਗਾਰ ਰਹਿਣਗੇ। ਮੈਂ ਫਿਰ ਆਪ ਜੀ ਨੂੰ ਕਹਾਂ, ਮੇਰੇ ਪਾਸ, ਤੁਹਾਡੇ ਪਾਸ, ਕਿਸੇ ਹੋਰ ਦੇ ਪਾਸ ਗੁਰਬਾਣੀ ਨੂੰ ਗਾਉਣ ਦਾ ਅਧਿਕਾਰ ਹੈ, ਗੁਰਬਾਣੀ ਨੂੰ ਪੜ੍ਹਨ ਦਾ ਅਧਿਕਾਰ ਹੈ, ਗੁਰਬਾਣੀ ਦੇ ਜੀਵਨ ਵਿੱਚ ਗ੍ਰਹਿਣ ਕਰਕੇ ਉਸ ਨੂੰ ਬੋਲਣ ਦਾ ਅਧਿਕਾਰ ਹੈ ਯਥਾਯੋਗ। ਪਰ ਸਾਡੇ ਕੋਲ ਇਹ ਅਧਿਕਾਰ ਹੀ ਨਹੀਂ ਕਿ ਗੁਰੂ ਜੀ ਦੀ ਕਿਸੇ ਗੱਲ ਨੂੰ ਅਸੀਂ ਬਦਲ ਦਈਏ। ਤਾਂ ਗੁਰੂ ਪਿਆਰਿਓ, ਇਸ ਗੱਲ ਨੂੰ ਵੱਡਾ ਕਰਕੇ ਮੰਨਣਾ ਜੀ। ਔਰ ਇਹ ਦਾਸ ਜਿਤਨੀ ਸੰਖੇਪ ਵਿੱਚ ਬਾਤ ਤੁਹਾਡੇ ਨਾਲ ਵਿਚਾਰ ਕਰ ਰਿਹਾ ਹੈ, ਬਹੁਤ ਘੰਟਿਆਂ ਤੋਂ ਬਾਅਦ ਇਹ ਸਾਰਾ ਕੁਝ ਸਮਝਿਆ, ਜਿਤਨਾ ਕੁ ਮੈਨੂੰ ਸਮਝ ਚ ਆਇਆ ਉਹ ਤੁਹਾਡੇ ਅੱਗੇ ਰੱਖਿਆ ਹੈ। ਤੇ ਮੈਂ ਇਸ ਮੂਲ ਪਾਠ ਨੂੰ ਇੱਕ ਵਾਰੀ ਦੁਬਾਰਾ ਕਹਿ ਕੇ, ਪੜ੍ਹ ਕੇ ਤੇ ਸਮਾਪਤੀ ਕਰਾਂਗਾ ਜੀ। ਮੇਰੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਰੂਪ, ਉਹਨਾਂ ਦੀ ਗੁਰਿਆਈ ਤੇ ਬੈਠ ਕੇ ਮਨੁੱਖਤਾ ਦਾ ਭਲਾ ਕਰਨ ਵਾਲੇ ਮੇਰੇ ਸਤਿਗੁਰੂ ਜੀ, ਚੱਕ ਨਾਨਕੀ ਤੋਂ ਫਰਵਰੀ 1665 ਵਿੱਚ ਇੱਕ ਪੱਤਰ ਲਿਖਾਰੀ ਤੋਂ ਪਹਿਲਾਂ ਲਿਖਵਾਇਆ ਹੈ ਤੇ ਉਸ ਦਾ ਸੰਖੇਪ ਆਪ ਲਿਖ ਰਹੇ ਨੇ ਔਰ ਇਹ ਸੰਖੇਪ ਹੈ: ਗੁਰੂ ਰੱਖੇਗਾ ਭਾਈਬਠਾ ਸਰਬਾਤੀ ਸੰਗਤੀ ਦਰਸਨੀ ਆਵਣਾ। ਜੋ ਆਵਗੂ ਸੋ ਨਿਹਾਲੂ ਹੋਗੂ। ਭਾਈਬਠਾ ਸ੍ਰੀ ਗੁਰੂਜੀਕਾ ਪੁਤੁ ਹੇ। ਜੋ ਆਖੇ ਸੋ ਸੰਗਤੀ ਮੰਨਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।